ਕਾਲ ਮੈਰੀਨਾ ਦੀ ਮਾਂ ਤੁਸੀਂ ਦੇਖ ਰਹੇ ਹੋ ਪੰਜ ਆਪ ਚੈਨਲ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤਿਹਰ ਨੂੰ ਲੈ ਕੇ ਕਿਉਂਕਿ ਲਗਾਤਾਰ ਲੋਕ ਸਭਾ ਚੋਣਾਂ ਲੈ ਕੇ ਸਿਆਸੀ ਖੜਾ ਖੂਪਾ ਕਿਹਾ ਅੱਜ ਦੇ ਮੱਦੇ ਨਜ਼ਰ ਚੋਣ ਪ੍ਰਚਾਰ ਵੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਅਤੇ ਇਹ ਮੀਤਿਹਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਚੋਣ ਪ੍ਰਚਾਰ ਦੇ ਮੈਦਾਨ ਦੇ ਵਿੱਚ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਗੁਰਪ੍ਰੀਤ ਕੌਰ ਉੱਤਰ ਰਹੇ ਨੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਮੀਤਿਹਾਰ ਦੇ ਵਾਸਤੇ ਵੋਟਾਂ ਦੀ ਮੰਗ ਕੀਤੀ ਜਾ ਰਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਕੀ ਗਰੰਟਾ ਦੇਣ ਵੇਲੇ ਪਿੱਛੇ ਨਹੀਂ ਹਟਾਂਗੇ ਤਾਂ ਤੁਸੀਂ ਵੋਟਾਂ ਦੇਣ ਵੇਲੇ ਪਿੱਛੇ ਨਾ ਹਟਿਓ ਹੋਰ ਕੀ ਕੁਝ ਕਿਹਾ ਆਓ ਸੁਦੇ ਹਾਂ ਆਓ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਵਾਹ ਰਕਰ ਜਿਵੇਂਆ ਕਰਕੇ ਮੈਥੋਂ ਦੋ ਕੁ ਮਹੀਨੇ ਧੂਰੀ ਚ ਆਇਆ ਵੀ ਨਹੀਂ ਗਿਆ ਮੈਂ ਇਹਦੀ ਵੀ ਪਹਿਲਾਂ ਮਾਫੀ ਮੰਗਦੀ ਹਾਂ ਤੁਹਾਡੇ ਸਾਰਿਆਂ ਤੋਂ ਪਰ ਹੁਣ ਜੇ ਆਏ ਆ ਤੇ ਪੱਕੇ ਆਏ ਆ ਹੁਣ 10 ਸਾਲ ਇੱਥੇ ਰਵਾਂਗੇ ਤੁਹਾਡੇ ਵਿੱਚ ਹੀ ਰ੍ਹਾਂਗੇ ਉਸ ਤੋਂ ਬਾਅਦ ਵੀ ਕਿਹੜੇ ਲਾਉਂਦੇ ਰ੍ਹਾਂਗੇ ਜੇ ਆਪਾਂ ਗੱਲ ਕਰ ਲਈਆਂ ਆ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੰਮਾਂ ਦੀ ਤੇ ਸਭ ਤੋਂ ਪਹਿਲਾ ਮਸਲਾ ਜਿਹੜਾ ਧੂਰੀ ਚ ਜਿਹੜੇ ਆਉਂਦਿਆਂ ਨੂੰ ਸੁਣਾਇਆ ਗਿਆ ਸੀਗਾ ਕਿ ਸਾਡਾ ਸੁਆ ਕਵਰ ਹੋਣਾ ਚਾਹੀਦਾ ਸੋ ਪਹਿਲੇ ਪਹਿਲ ਚ ਸੀਐਮ ਭਗਵੰਤ ਮਾਨ ਜੀ ਨੇ ਉਹ ਸੁਆ ਕਵਰ ਕਰਿਆ ਜਿਹਦੇ ਤੇ 33 ਕਰੋੜ ਰੁਪਏ ਦੀ ਲਾਗਤ ਨਾਲ ਕੰਮ ਚੱਲਿਆ ਤੇ ਅੱਜ ਉੱਥੇ ਮੈਂ ਸੁਣਿਆ ਕਿ ਲੋਕ ਸ਼ਹਿਰ ਵੀ ਕਰਦੇ ਨੇ ਲੋਕ ਬੱਚਿਆਂ ਨੂੰ ਵੀ ਖੁਡਾਉਂਦੇ ਨੇ ਮਨ ਖੁਸ਼ ਹੁੰਦਾ ਹੈ ਗੱਲਾਂ ਕਰਾਂ ਕੇ ਕਿ ਜਿਹੜੇ ਪੈਸਾ ਸਰਕਾਰ ਲਾ ਰਹੀ ਹੈ ਉਹ ਲੋਕਾਂ ਤੱਕ ਆਮ ਪਬਲਿਕ ਤੱਕ ਪਹੁੰਚ ਰਿਹਾ ਹੈ ਇਹ ਤਾਂ ਹੀ ਪਹੁੰਚ ਰਹੀ ਕਿਉਂਕਿ ਸਰਕਾਰ ਦੀ ਨੀਤੀ 'ਚ ਕੋਈ ਖੋਟ ਨਹੀਂ ਹੈਗਾ ਸਾਨੂੰ ਆਪਣੇ ਪਰਿਵਾਰ ਲਈ ਸੋ ਆਪਣੇ ਲਈ ਕੋਈ ਉਹ ਲਾਲਚ ਨਹੀਂ ਹੈਗਾ ਸਾਨੂੰ ਸਿਰਫ ਆਇਆ ਹੈ ਕਿ ਜਿਹੜਾ ਪੈਸਾ ਹੈਗਾ ਉਹ ਲੋਕਾਂ ਤੱਕ ਪਹੁੰਚੇ ਦੂਜੀ ਗੱਲ ਗਈ ਸਾਡਾ ਜਿਹੜਾ ਹਸਪੀਟਲ ਹੈ ਜਿਹੜਾ ਸਿਵਲ ਹਸਪੀਟਲ ਹੈ ਉਹਦੀ ਬਹੁਤ ਖਸਤਾ ਹਾਲਾਤ ਸੀਗੀ ਨਾ ਤੇ ਡਾਕਟਰ ਸੀਗੇ ਨਾ ਮਸ਼ੀਨਾਂ ਸੀਗੀਆਂ ਜੋ ਜੋ ਫੈਸਿਲਿਟੀ ਚਾਹੀਦੀ ਹੈ ਇੱਕ ਵੀ ਫੈਸਿਲਿਟੀ ਨਹੀਂ ਸੀਗੀ ਸੋ ਬਾਈਕ ਰੋਡ ਦੇ ਪੈਸੇ ਦੀ ਲਾਗਤ ਨਾਲ ਉਹ ਵੀ ਮਸ਼ੀਨਾਂ ਵੀ ਮਹਿੰਗੀਆਂ ਕਰਾਈਆਂ ਗਈਆਂ ਨੇ ਬਿਲਡਿੰਗ ਵੀ ਨਵੀਂ ਬਣ ਰਹੀ ਹੈ ਤੇ ਉੱਥੇ ਡਾਕਟਰ ਵੀ ਤੁਹਾਨੂੰ ਜਿਹੜੇ ਵੀ ਚਾਹੀਦੇ ਨੇ ਸਪੈਸ਼ਲਿਸਟ ਚਾਹੀਦੇ ਨੇ ਉਹ ਵੀ ਉੱਥੇ ਬੈਠਿਆ ਕਰਨਗੇ। ਬਾਕੀ ਇਹ ਕਿ ਰੇਲਵੇ ਜਿਹੜਾ ਬ੍ਰਿਜ ਦਾ ਮਸਲਾ ਹੁੰਦਾ ਹੈ, ਓਵਰ ਬ੍ਰਿਜ, ਅੰਡਰ ਬ੍ਰਿਜ ਜੋ ਵੀ ਬਣਨਾ ਹੈ, ਉਹਦੇ ਤੇ ਵੀ ਸਰਕਾਰ ਗੌਰ ਕਰ ਰਹੀ ਹੈ। ਉਹਦੇ ਤੇ ਵੀ ਮੀਟਿੰਗਸ ਚੱਲਦੀਆਂ ਨੇ। ਅਸੀਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਮਾਨ ਸਰਕਾਰ ਉਹ ਵੀ ਜਲਦ ਤੋਂ ਜਲਦ ਜਿਹੜਾ ਤੂਰੀ ਦਾ ਇੱਕ ਵੱਡਾ ਮਸਲਾ ਉਹ ਵੀ ਹੱਲ ਕਰੇਗੀ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਤੁਸੀਂ ਸਭ ਨੂੰ ਜਾਣਦੇ ਹੋ ਜੀ ਤੁਸੀਂ ਬਹੁਤ ਚਾਂਸ ਦੇ ਕੇ ਉਹਨਾਂ ਨੂੰ ਦੇਖ ਲਏ ਬਹੁਤ ਵਾਰ ਤੁਸੀਂ ਜਿਤਾਇਆ ਆਵੇਂ ਅਰਵਿੰਦ ਖੰਨਾ ਖੰਨਾ ਜੀ ਦੀ ਵੀ ਗੱਲ ਆਉਂਦੀ ਹੈ ਤੁਸੀਂ ਉਹਨਾਂ ਨੂੰ 2012 ਜਿੱਤੋ ਜਿਤਾ ਕੇ ਭੇਜਿਆ ਜਦ ਕਿ ਤੁਹਾਡਾ ਸਾਥ ਛੱਡ ਕੇ ਉਹ ਤੋਂ ਭੱਜ ਗਏ ਸੋ ਮੈਂ ਇਸ ਵਾਰ ਉਮੀਦ ਕਰਦੀ ਹਾਂ ਕਿ ਪਹਿਲਾਂ ਤਾਂ ਉਹ ਤੁਹਾਡਾ ਸਾਥ ਛੱਡ ਕੇ ਭੱਜੇ ਸੀ ਇਸ ਵਾਰ ਤੁਸੀਂ ਉਹਨਾਂ ਨੂੰ ਪੁਚਾ ਦਿਓ ਤੁਸੀਂ ਉਹਨਾਂ ਨੂੰ ਵੜਨ ਨਾ ਦੇਓ ਜੀ ਇੱਥੇ ਅਸੀਂ ਤੁਹਾਡੇ ਵਰਗੀਆਂ ਤੁਹਾਡੇ ਵਿੱਚ ਰਹਾਂਗੇ ਕਦੇ ਵੀ ਤੁਹਾਡੇ ਤੋਂ ਆਪਣਾ ਮੂੰਹ ਨਹੀਂ ਮੋੜਦੇ ਸੋ ਮੇਰੀ ਇਹੀ ਤੁਹਾਡੇ ਅੱਗੇ ਅਪੀਲ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਮੋਰ ਲਾ ਕੇ ਉੱਥੋਂ ਦੇ ਜਿਹੜੇ ਕੈਂਡੀਡੇਟ ਨੇ ਗੁਰਮੀਤ ਸਿੰਘ ਮੀਤ ਫੇਰ ਜਿਨੂ ਚਿਤਾਓ ਜੀ ਤੇ ਧੂਰੀ ਦੀ ਲੀਡ ਵੱਧ ਤੋਂ ਵੱਧ ਹੋਣੀ ਚਾਹੀਦੀ ਇਹ ਅਸੀਂ ਆਸ ਕਰਦੇ ਹਾਂ ਜੇ ਸਰਕਾਰ ਗ੍ਰਾਂਟਾਂ ਤੋਂ ਤੁਹਾਨੂੰ ਪਿੱਠ ਨਹੀਂ ਦਿਖਾਉਂਦੀ ਤੇ ਤੁਸੀਂ ਵੋਟਾਂ ਤੋਂ ਵੀ ਨਾ ਦਿਖਾਓ ਜੀ ਹਨਾ ਇਹੀ ਆਸ ਇਹੀ ਉਮੀਦ ਹੈ ਤੇ ਜੇ ਆਪਣੇ ਸੈਂਟਰ ਚੋਂ ਨੁਮਾਇंदे ਜਾਂਦੇ ਨੇ ਤੇ ਹੋਰ ਕੰਮ ਆਉਣਗੇ ਹੋਰ ਪ੍ਰੋਜੈਕਟ ਆਉਣਗੇ ਧੂਰੀ ਲਈ ਅਸੀਂ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਮੇਰੀਆਂ ਭੈਣਾਂ ਤੋਂ ਵੀ ਮਾਵਾਂ ਤੋਂ ਵੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਘਰੇ ਨਹੀਂ ਰਹਿਣਾ ਜੀ ਇਸ ਤਰੀਕ ਨੂੰ ਕਿਸੇ ਨੇ ਵੀ ਇਹ ਨਾ ਕਿ ਉਹ ਗਰਮੀ ਬਹੁਤ ਹੈ ਨਿਕਲੇ ਨਹੀਂ ਜਾਂਦਾ ਬੱਚੇ ਪ੍ਰੇਸ਼ਾਨ ਕਰਦੇ ਨੇ ਤੁਸੀਂ ਸਾਰੇ ਜਾ ਕੇ ਆਪਣੇ ਇੱਕ ਇੱਕ ਵੋਟ ਪਾ ਕੇ ਆਇਓ ਜੀ ਛੋਟੀ ਛੋਟ ਇਤਿਹਾਸ ਬਦਲਦੀ ਹੈ ਲੇਡੀਜ਼ ਦੀ ਵੋਟ ਤਾਂ ਸਪੈਸ਼ਲ ਹੈ ਬੰਦੇ ਤਾਂ ਉੱਧਰ ਉੱਧਰ ਹੋ ਜਾਂਦੇ ਨੇ ਮੈਨੂੰ ਲੱਗਦਾ ਲੇਡੀਜ਼ ਨੂੰ ਪਤਾ ਹੁੰਦਾ ਕਿਹੜਾ ਬੰਦਾ ਠੀਕ ਹੈ ਕਿਹੜਾ ਬੰਦਾ ਕੰਮ ਕਰ ਰਿਹਾ ਹੈ ਠੀਕ ਹੈ ਸੋ ਛੋਟੀ ਵੋਟ ਬਹੁਤ ਮਹਣੇ ਰੱਖਦੀ ਹੈ ਤੇ ਤੁਸੀਂ ਜ਼ਰੂਰ ਕੋਰਟ ਪਾ ਕੇ ਆਇਓ ਤੇ ਜਿਹੜੀ ਇੱਥੇ ਗੱਲ ਆਉਂਦੀ ਹੈ ਕਿ ਇਹ ਲੇਡੀਜ਼ ਦਾ 1000 ਰੁਪਿਆ ਜਿੱਥੇ ਵੀ ਮੈਂ ਜਾਣਦੀ ਆ ਇਹ ਗੱਲ ਜ਼ਰੂਰ ਸੁਣਨ ਨੂੰ ਮਿਲਦੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ 1000 ਰੁਪਿਆ ਕਦ ਲਾਗੂ ਕਰੂਗੀ ਸੋ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਲਦ ਇਸ ਹੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ 1000 ਰੁਪਏ ਉਹ ਵੀ ਲੇਡੀਜ਼ ਨੂੰ ਮੰਨਾ ਸ਼ੁਰੂ ਹੋਏਗਾ ਤੇ ਲੇਡੀਜ਼ ਇਹ ਗੱਲਾਂ ਨਾਲ ਪਿੱਛੇ ਰਹੋਗੇ ਹਜ਼ਾਰ ਨਹੀਂ ਮਿਲਿਆ ਜੇ ਮਾਨ ਸਾਹਿਬ ਨੇ ਵਾਦਾ ਕਰਿਆ ਤਾਂ ਜ਼ਰੂਰ ਪੂਰਾ ਕਰਨਗੇ ਜੇ 600 ਯੂਨਿਟ ਦਾ ਵਾਦਾ ਕੀਤਾ ਸੀਗਾ ਉਹ ਪੂਰਾ ਹੋਇਆ ਤੂਰੀ ਚ ਜਿੰਨੇ ਵਾਦੇ ਕੀਤੇ ਸੀ ਇੱਕ ਇੱਕ ਕਰਕੇ ਸਾਰੇ ਪੂਰੇ ਹੋ ਰਹੇ ਨੇ ਟਾਈਮ ਜ਼ਰੂਰ ਲੱਗਦਾ ਹੈ ਜਿਹੜੇ ਪਿਛਲੇ 70 ਸਾਲਾਂ ਤੋਂ ਕੰਮ ਨਹੀਂ ਹੋਇਆ ਉਹ ਦੋ ਸਾਲਾਂ ਦੇ ਕਰਕੇ ਦਿਖਾ ਦੇ ਜਿਹੜਾ ਟੋਡਾ ਮਸਲਾ ਸੀਗਾ ਕਿ ਸੂਆ ਟਕਣਾ ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ ਪਰ ਕਿਸੇ ਨੇ ਗੌਰ ਨਹੀਂ ਕਰਿਆ ਕਿੰਨੀਆਂ ਬਿਮਾਰੀਆਂ ਦਾ ਘਰ ਸੀਗਾ ਤੇ ਅੱਜ ਉੱਥੇ ਬੱਚੇ ਵੀ ਖੇਡਦੇ ਨੇ ਮਾਨ ਸਾਹਿਬ ਨੂੰ ਕਿਸੇ ਨੇ ਦੱਸਿਆ ਕਿ ਇੰਨੀ ਵਧੀਆ ਹਾਲਤ ਹੋ ਗਈ ਕਿ ਬੱਚਿਆਂ ਨੂੰ ਸੈਰ ਕਰਾਉਂਦੇ ਨੇ ਬੱਚੇ ਖੇਡਦੇ ਨੇ ਦਿਲ ਨੂੰ ਖੁਸ਼ੀ ਹੋਈ ਕਿੰਨੀ ਮੈਨੂੰ ਅੱਜ ਬਹੁਤ ਤਸੱਲੀ ਹੋਈ ਹੈ ਕਿ ਜਿਹੜਾ ਮੈਂ ਕੰਮ ਕਰ ਰਹੇ ਹਾਂ ਲੋਕ ਖੁਸ਼ ਨੇ ਸੋ ਐਸੀ ਆਸ ਦੇ ਐਸੀ ਉਮੀਦ ਦੇ ਤਹਿਤ ਤੁਹਾਡੇ ਕੋਲੇ ਆਏ ਆ ਤੇ ਤੁਸੀਂ ਇੱਕ ਤਰੀਕ ਨੂੰ ਵੋਟਾਂ ਮੈਂ ਕੰਨੀ ਭਰ ਦਿਓ ਤੁਰੀ ਕਿਸੇ ਪਾਸੇ ਪਿੱਛੇ ਨਾ ਰਹੇ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ